ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇੰਡੀਆ ਗੱਠਜੋੜ ਦੀ ਗੱਲ ਕੀਤੀ ਹੈ। ਕਹਿੰਦੇ ਇੰਡੀਆ ਗੱਠਜੋੜ ਇੱਕ ਮੁੱਠ ਹੈ ਜੀ।
13-0 ਕਹਿਣ ਵਾਲਾ ਭਗਵੰਤ ਮਾਨ ਕੱਲ੍ਹ ਕਹਿੰਦਾ ਇੰਡੀਆ ਗੱਠਜੋੜ ਇੱਕ ਮੁੱਠ ਹੈ, ਸਾਨੂੰ ਇੱਕ ਹੋਣਾ ਪੈਣਾ, ਸਾਨੂੰ ਇੱਕ ਹੋ ਕੇ ਵੱਡੀਆਂ ਤਾਕਤਾਂ ਨੂੰ ਹਰਾਉਣਾ ਪੈਣਾ, ਜੇ ਇੱਕ ਤਾਕਤ ਹਰਾਵਾਂਗੇ ਤਾਂ ਇਹ ਮੁਲਕ ਬਚੇਗਾ।
ਹੂੰ ਹੂੰ ਹੂੰ
ਹੋ ਸਕਦਾ ਕਿ ਕਾਂਗਰਸ ਨੂੰ ਕੁਛ ਮੱਤ ਆ ਜਾਵੇ, ਜਿਹੜੀ ਕਾਂਗਰਸ ਦੀ ਪੰਜਾਬ ਕਾਂਗਰਸ ਆ, ਇਹ ਹੁਣ ਤਿਆਗ ਨਹੀਂ ਕਹਿੰਦਾ ਕਰ ਸਕਦੇ ਅਸੀਂ।
ਹੂੰ
ਕਿੱਦਾਂ ਜੇਕਰ ਕੋਈ ਆਮ ਆਦਮੀ ਪਾਰਟੀ ਨੂੰ ਕੋਈ ਚੋਣ ਕਹੇਗਾ ਜੀ ਤੂੰ ਲੁਧਿਆਣੇ ਤੋਂ ਆਮ ਆਦਮੀ ਪਾਰਟੀ ਲੜੇਗੀ, ਬਿੱਟੂ ਮੰਨ ਜਾਏਗਾ ਫਿਰ?
ਹੂੰ।
ਮਤਲਬ ਕਿ ਵੀ ਸ਼ਾਇਦ ਕੋਈ ਕਰਨ। ਵੈਸੇ ਨਰਿੰਦਰ ਮੋਦੀ ਦੀ ਗੱਲ ਸੱਚੀ ਹੋ ਸਕਦੀ ਹੈ ਜੇਕਰ ਇੰਡੀਆ ਗੱਠਜੋੜ ਵਾਲੇ ਐਦਾਂ ਕਰਦੇ ਰਹੇ ਤਾਂ ਨਰਿੰਦਰ ਮੋਦੀ ਸੱਚਾ ਹੋ ਸਕਦਾ।
ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਮੂੰਹੋਂ ਅਸੀਂ ਅਕਸਰ ਸੁਣਦੇ ਹੁੰਦੇ ਹਾਂ ਕਿ 13-0 ਪੰਜਾਬ ਬਣੇਗਾ ਹੀਰੋ, ਪਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇੰਡੀਆ ਗੱਠਜੋੜ ਦੀ ਗੱਲ ਕੀਤੀ ਹੈ। ਕਹਿੰਦੇ ਇੰਡੀਆ ਗੱਠਜੋੜ ਇੱਕ ਮੁੱਠ ਹੈ ਜੀ। ਕਹਿੰਦੇ
13-0 ਕਹਿਣ ਵਾਲਾ ਭਗਵੰਤ ਮਾਨ ਕੱਲ੍ਹ ਕਹਿੰਦਾ ਇੰਡੀਆ ਗੱਠਜੋੜ ਇੱਕ ਮੁੱਠ ਹੈ, ਸਾਨੂੰ ਇੱਕ ਹੋਣਾ ਪੈਣਾ, ਸਾਨੂੰ ਇੱਕ ਹੋ ਕੇ ਵੱਡੀਆਂ ਤਾਕਤਾਂ ਨੂੰ ਹਰਾਉਣਾ ਪੈਣਾ, ਜੇ ਇੱਕ ਤਾਕਤ ਹਰਾਵਾਂਗੇ ਤਾਂ ਇਹ ਮੁਲਕ ਬਚੇਗਾ।
ਹੂੰ ਹੂੰ ਹੂੰ
ਕੱਲ੍ਹ ਭਗਵੰਤ ਮਾਨ ਨੇ ਗੱਲ ਇਹ ਆਖੀ ਹੈ, ਦੇਸ਼ ਨੂੰ ਬਚਾਉਣ ਲਈ ਸਾਨੂੰ ਵੱਡੇ ਤਿਆਗ ਕਰਨ ਦੀ ਲੋੜ ਹੈ।
ਹੂੰ ਹੂੰ
ਵੈਸੇ ਸਿਆਸਤ ਨਹੀਂ ਤਿਆਗ ਕਰਦੀ ਹੁੰਦੀ, ਤਾਂ ਸਿਆਸਤ ਨਹੀਂ ਤਿਆਗ ਕਰਦੀ ਹੁੰਦੀ, ਤੇ ਚਲੋ ਐਨੀਥਿੰਗ ਜੋ ਵੀ ਹੈਗਾ ਵੀ, ਪਰ ਭਗਵੰਤ ਮਾਨ ਨੇ ਕਹਿ ਤਾ ਕੱਲ੍ਹ ਵੀ ਸਾਨੂੰ ਤੇ ਵੱਡੇ ਤਿਆਗ ਕਰਨ ਦੀ ਲੋੜ ਹੈਗੀ ਆ ਤੇ ਇਹ ਇਕੱਠੇ ਸਾਨੂੰ ਹੋਣਾ ਚਾਹੀਦਾ। ਰੌਲਾ ਪਿਆ ਪਿਆ ਜੀ ਪੂਰੇ ਭਾਰਤ ਵਿੱਚ।
ਹੂੰ
ਨਤੀਸ਼ ਕੁਮਾਰ ਲੁੱਟ ਲਿਆ ਉਹਨਾਂ ਨੇ, ਉਹ ਉਹਦੇ ਉੱਪਰ ਡਾਕਾ ਮਾਰ ਕੇ ਲੁੱਟ ਲੈ ਗਏ ਨਤੀਸ਼ ਕੁਮਾਰ ਨੂੰ।
ਹੂੰ
ਤੇ ਮਮਤਾ ਬੈਨਰਜੀ ਇੱਕ ਪਾਸੇ ਫਿਰਦੀ ਆ, ਉਹ ਕਹਿੰਦੀ ਹੈ ਜੀ ਮੈਂ ਤਾਂ ਸਾਰੀਆਂ ਲੜੂੰਗੀ ਸੀਟਾਂ।
ਹੂੰ ਹੂੰ।
ਆ ਪੰਜਾਬ ਦੇ ਵਿੱਚ ਤੁਹਾਡੇ ਹੋ ਗਏ ਧਰਮਿੰਦਰ ਜੀ ਇਹ ਕਾਂਗਰਸ ਵਾਲੇ ਪ੍ਰਤਾਪ ਸਿੰਘ ਬਾਜਵਾ, ਤੇ ਉਹ ਕਹਿੰਦੇ ਅਸੀਂ ਵੱਖਰਾ ਚੋਣ ਲੜਾਂਗੇ ਜੀ।
ਕਾਂਗਰਸ ਵਾਲੇ, ਹੂੰ ਹੂੰ
ਵੈਸੇ 11 ਤਰੀਕ ਨੂੰ ਆ ਰਹੇ ਨੇ ਉਹ ਇੱਥੇ ਮੱਲਿਕਾਰਜੁਨ ਖੜਗੇ, ਸ਼ਾਇਦ ਕੋਈ ਨਵਾਂ ਗੱਲ ਕਰ ਦੇਣ ਵੀ ਇੱਕ ਮੁੱਠ ਹੋ ਜਾਣ ਸਾਰੇ, ਸ਼ਾਇਦ ਕੋਈ ਗੱਲ ਹੋ ਜਾਵੇ, ਸ਼ਾਇਦ ਹੋ ਸਕਦਾ ਕਿ ਕਾਂਗਰਸ ਨੂੰ ਕੁਛ ਮੱਤ ਆ ਜਾਵੇ, ਜਿਹੜੀ ਕਾਂਗਰਸ ਦੀ ਪੰਜਾਬ ਕਾਂਗਰਸ ਆ, ਇਹ ਹੁਣ ਤਿਆਗ ਨਹੀਂ ਕਹਿੰਦਾ ਕਰ ਸਕਦੇ ਅਸੀਂ।
ਹੂੰ ਹੂੰ ਹੂੰ
ਕਿੱਦਾਂ ਜੇਕਰ ਕੋਈ ਆਮ ਆਦਮੀ ਪਾਰਟੀ ਨੂੰ ਕੋਈ ਚੋਣ ਕਹੇਗਾ ਜੀ ਤੂੰ ਲੁਧਿਆਣੇ ਤੋਂ ਆਮ ਆਦਮੀ ਪਾਰਟੀ ਲੜੇਗੀ, ਬਿੱਟੂ ਮੰਨ ਜਾਏਗਾ ਫਿਰ?
ਹੂੰ ਹੂੰ।
ਨਹੀਂ ਮੰਨੇਗਾ ਨਾ।
ਨਹੀਂ ਮੰਨੇਗਾ।
ਤੇ ਐਦਾਂ ਕੌਣ ਮਨੀਸ਼ ਤਿਵਾੜੀ ਹੋ ਗਿਆ ਜਾਂ ਜਿਹੜੇ ਵੀ ਹੈਗੇ ਨੇ ਬੰਦੇ, ਉਹਨਾਂ ਦੀ ਜੇਕਰ ਸੀਟ ਖੋਹੀ ਜਾਏਗੀ ਉਹ ਥੋੜ੍ਹਾ ਮੰਨਣਗੇ।
ਹੂੰ
ਚਲੋ ਫਿਰ ਵੀ ਤਿਆਗ ਕਰਨਾ ਪੈਣਾ। ਹਾਂ, ਨਤੀਸ਼ ਕੁਮਾਰ ਦਾ ਰੌਲਾ ਪੈ ਗਿਆ ਉੱਧਰ ਮਹਾਰਾਸ਼ਟਰ ਦੇ ਵਿੱਚ ਸਰਕਾਰ ਤੋੜ ਕੇ ਉਹਨਾਂ ਨੇ ਸ਼ਿਵ ਸੈਨਾ ਵਰਗੀ ਟੁਕੜੇ ਟੁਕੜੇ ਕਰਤੀ, NCP ਟੁਕੜੇ ਟੁਕੜੇ ਕਰਤੀ ਭਾਜਪਾ ਨੇ, ਉੱਥੇ ਰੌਲਾ ਪਿਆ ਪਿਆ।
ਹੂੰ ਹੂੰ
ਦਿੱਲੀ ਦੇ ਵਿੱਚ ਊਂ ਖਿੱਚਿਆ ਪਿਆ ਸਾਰਾ ਕੁਝ।
ਹੂੰ
ਸੋ ਜਿਹੜਾ ਇੰਡੀਆ ਗੱਠਜੋੜਾ ਰੌਲਾ ਜਿਹਾ ਪਿਆ ਪਿਆ ਉਹਦਾ, ਚਲੋ ਫਿਰ ਵੀ ਮਤਲਬ ਕਿ ਵੀ ਸ਼ਾਇਦ ਕੋਈ ਕਰਨ। ਵੈਸੇ ਨਰਿੰਦਰ ਮੋਦੀ ਦੀ ਗੱਲ ਸੱਚੀ ਹੋ ਸਕਦੀ ਹੈ ਜੇਕਰ ਇੰਡੀਆ ਗੱਠਜੋੜ ਵਾਲੇ ਐਦਾਂ ਕਰਦੇ ਰਹੇ ਤਾਂ ਨਰਿੰਦਰ ਮੋਦੀ ਸੱਚਾ ਹੋ ਸਕਦਾ
ਜੀ।
ਉਹਦਾ ਪੱਕਾ ਧਾਰੀ ਬੈਠੇ ਆ ਮੋਦੀ ਹੁਣੀ ਤਾਂ ਵੀ ਸਾਡੀ ਸਰਕਾਰ ਬਣ ਗਈ ਆ, ਬਜਟ 'ਚ ਕੋਈ ਐਲਾਨ ਨਹੀਂ ਕੀਤਾ, ਬਜਟ 'ਚ ਕਿਸੇ ਨੇ ਕੁਝ ਨਹੀਂ ਦਿੱਤਾ, ਕਿਉਂਕਿ ਉਹਨਾਂ ਕੋਲ ਰਾਮ ਮੰਦਿਰ ਹੈਗਾ,
ਹੂੰ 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 ਜੀ।
ਉਹ ਰਾਮ ਮੰਦਿਰ ਹੈਗਾ, ਉਹ ਤਾਂ ਪੱਕਾ ਧਾਰੀ ਬੈਠੇ ਆ। ਹੁਣ ਇਹ ਜਿਹੜੇ ਹੈਗੇ ਆ ਇਹ ਵੀ ਰੌਲਾ ਪਾਈ ਜਾਂਦੇ ਆ,
ਹੂੰ
ਇਹ ਵੀ ਉਹ ਨਵਜੋਤ ਸਿੱਧੂ ਆਪਣੀ ਡਫਲੀ ਵਜਾਈ ਜਾਂਦਾ, ਕਹਿੰਦਾ ਮੈਂ ਹੀ ਠੀਕ ਆ ਬਸ, ਬਾਕੀ ਸਾਰੇ ਕਾਂਗਰਸ ਦਾ ਬੇਕਾਰ ਨੇ ਜੀ, ਮੁੱਦੇ ਦਾ ਇਕੱਲਾ ਮੈਂ ਹੀ ਚੁੱਕਦਾ ਕਹਿੰਦਾ।
ਹੂੰ ਹੂੰ
ਉਹ ਕਹਿੰਦਾ ਨਵਜੋਤ ਸਿੱਧੂ ਕੱਲਾ ਕੱਲਾ ਹੀ ਪੰਜਾਬ ਦੇ ਮੁੱਦਿਆਂ ਤੇ ਤੈਸ਼ੀ ਹੈਗਾ, ਬਾਕੀ ਸਾਰੇ ਕਹਿੰਦਾ ਮਿਲੇ ਹੋਏ ਨੇ, ਆਪਣੇ ਆਪ ਨੂੰ ਰੱਬ ਸਮਝ ਦਿੰਦਾ ਉਹ ਨਵਜੋਤ ਸਿੱਧੂ।
ਹੂੰ ਹੂੰ
ਚੱਲ ਭਾਈ ਠੀਕ ਹੈ, ਰੱਬ ਹੋਣਾ ਤੂੰ।
ਹੂੰ
ਤੇ ਦੂਜੇ ਪਾਸੇ ਇਹ ਸੁੱਖੀ ਰੰਧਾਵਾ, ਉਹ ਕਹਿੰਦੇ ਜੀ ਨਵਜੋਤ ਸਿੱਧੂ ਬੰਦਾ ਠੀਕ ਨਹੀਂ ਹੈਗਾ ਜੀ, ਅਸੀਂ ਠੀਕ ਹਾਂ।
ਹੂੰ ਹੂੰ
ਜਦੋਂ ਤੱਕ ਇਹ ਗੱਲ ਚੱਲਦੀ ਰਹੇਗੀ ਨਾ ਮੈਂ ਠੀਕ ਹਾਂ, ਸਭ ਤੋਂ ਖਤਰਨਾਕ ਪਰਿਵਾਰ ਦੇ ਵਿੱਚ ਝਗੜਾ ਦੁਫਾੜ ਪੈਣ ਦਾ ਕਾਰਨ ਹੁੰਦਾ ਮੈਂ ਠੀਕ ਹਾਂ।
ਹੂੰ ਹੂੰ
ਇੱਕੇ ਹੀ ਸ਼ਬਦ ਆ ਕਿ ਮੈਂ ਠੀਕ ਹਾਂ, ਮੈਂ ਹੀ ਠੀਕ ਹਾਂ ਬਸ, ਜੋ ਮੈਂ ਕਿਹਾ ਉਹ ਠੀਕ ਆ ਬਸ, ਇੱਕੋ ਹੀ ਸ਼ਬਦ ਆ ਜਿਹੜਾ, ਇੱਕ ਸ਼ਬਦ ਨੂੰ ਰਿਮੂਵ ਕਰ ਦੋ ਤਾਂ ਅੱਧੇ ਝਗੜੇ ਖਤਮ।
ਮੈਂ ਘੈਂਟ ਹਾਂ। ਹੂੰ ਹੂੰ
ਇੱਕ ਸ਼ਬਦ ਰਿਮੂਵ ਕਰ ਦੋ, ਮੈਂ ਠੀਕ ਹਾਂ, ਆਪਣੇ ਵਿੱਚੋਂ ਰਿਮੂਵ ਕਰ ਦੋ ਪਰਿਵਾਰ ਚੋਂ, ਨਹੀਂ ਸਾਰੇ ਠੀਕ ਨੇ, ਉਹ ਵੀ ਠੀਕ ਆ।
ਹੂੰ
ਹਰ ਗੱਲ ਬੰਦਾ ਜਿਹੜਾ ਕਹਿੰਦਾ ਨਾ ਉਹਦੀ ਗੱਲ ਧਿਆਨ ਨਾਲ ਸੁਣੋ ਤਾਂ ਠੀਕ ਹੁੰਦਾ, ਨਹੀਂ ਤਾਂ ਮੈਂ ਠੀਕ ਵਾਲਾ ਸ਼ਬਦ ਤਾਂ ਵੈਸੇ ਹੀ ਖਤਰਨਾਕ ਆ ਸਾਰਿਆਂ ਵਾਸਤੇ, ਪਰਿਵਾਰਾਂ ਵਾਸਤੇ ਵੀ ਖਤਰਨਾਕ ਆ, ਦੇਸ਼ ਵਾਸਤੇ ਵੀ ਖਤਰਨਾਕ ਹੈ ਜੀ।
ਬਿਲਕੁਲ ਜੀ, ਪਹਿਲਾਂ ਵੀ ਜਦੋਂ ਇਹੋ ਜਿਹੇ ਰੌਲੇ ਪੈਂਦੇ ਸੀਗੇ ਤਾਂ ਸਿੱਧੂ ਸਾਹਿਬ ਨੂੰ ਪ੍ਰਧਾਨਗੀ ਮਿਲ ਗਈ, ਫਿਰ ਉਹ ਸ਼ਾਂਤ ਹੋ ਗਏ ਸੀ ਵੀ ਚਲੋ ਇੱਕ ਅਹੁਦਾ ਆ ਗਿਆ, ਪ੍ਰਧਾਨ ਸਾਹਿਬ ਪ੍ਰਧਾਨ ਸਾਹਿਬ ਹੋਣ ਲੱਗ ਪਈ ਹੈ, ਤਾਂ ਉਦੋਂ ਸ਼ਾਂਤ ਹੋ ਗਏ ਸੀ। ਵੈਸੇ ਸਮਰਾਲਾ ਦੇ ਵਿੱਚ ਵੱਡੀ ਰੈਲੀ ਹੋਣੀ ਹੈ, ਸਮਰਾਲਾ ਦੇ ਵਿੱਚ ਇਕਜੁੱਟ ਕਰਨ ਦੀ ਕੋਸ਼ਿਸ਼ ਕਰਨਗੇ ਮੱਲਿਕਾਰਜੁਨ ਖੜਗੇ ਇਹਨਾਂ ਨੂੰ। ਪਰ ਗਿੱਧਾ ਸਾਹਿਬ ਇੱਕ ਇਹ ਵੀ ਹੈ ਕਿ ਜਿਸ ਤਰ੍ਹਾਂ ਇਹਨਾਂ ਨੇ ਇੰਡੀਆ ਗੱਠਜੋੜ ਦਾ ਰੌਲਾ ਪਾ ਲਿਆ, ਇਹ ਵੀ ਕਰ ਸਕਦੇ ਸੀਗੇ ਇਹ ਕਿ ਚੋਣਾਂ ਆਪਣੇ ਹਿਸਾਬ ਦੇ ਨਾਲ ਲੜ ਲੈਂਦੇ ਤੇ ਜਦੋਂ ਬਹੁਮਤ ਦੀ ਗੱਲ ਆਉਂਦੀ ਤਾਂ ਉਦੋਂ ਸਾਰੇ ਇਕੱਠੇ ਹੋ ਜਾਂਦੇ, ਆਪਸ ਦੇ ਵਿੱਚ ਪਹਿਲਾਂ ਅੰਦਰ ਖਾਤੇ ਮੀਟਿੰਗਾਂ ਮੂਟਿੰਗਾਂ ਕਰ ਲੈਂਦੇ ਤਾਂ ਰੌਲਾ ਘੱਟ ਪੈਂਦਾ, ਕਿਉਂਕਿ ਛੋਟੀ Leadership ਨੂੰ, ਸੂਬਿਆਂ ਦੀ Leadership ਨੂੰ ਸਮਝਾਉਣਾ ਬੜਾ ਔਖਾ ਹੁੰਦਾ, ਕਿਉਂਕਿ ਆਪਸ ਦੇ ਵਿੱਚ ਬੜੀਆਂ ਰੰਜਿਸ਼ਾਂ ਚੱਲਦੀਆਂ ਰਹਿੰਦੀਆਂ ਨੇ, ਇੱਕ ਦੂਜੇ ਦੀ ਨਹੀਂ ਬਣਦੇ ਤਾਂ ਫਿਰ ਵਿਰੋਧੀਆਂ ਦੇ ਨਾਲ ਤਾਂ ਕਿੱਥੇ ਇਕੱਠੇ ਹੋਣਗੇ।
ਨਹੀਂ ਕਿੱਥੇ, ਜਦੋਂ ਤੋਂ ਤੁਹਾਡੇ ਜਿਹੜੇ ਕਾਂਗਰਸੀ ਹੈ ਜੀ, ਉਹ ਜੇ ਹੁਣ ਜੇ ਗਲਤ ਕੰਮ ਕਰੂ ਬੰਦਾ ਜੀ ਤਾਂ ਉਹਦੇ ਖਿਲਾਫ ਕੇਸ ਦਰਜ ਤਾਂ ਹੋਣਾ, ਨਿਆਂ ਪ੍ਰਣਾਲੀ ਦਾ ਕੰਮ ਕਰੇਗੀ ਆਪਣਾ, ਪਰ ਉਸ ਨੂੰ ਜੇਕਰ ਕੋਈ ਪਾਰਟੀ ਵਾਲੇ ਆਪਣੀ ਪਰਸਨਲ ਲੈ ਲੈਣਾ ਤਾਂ ਮਾੜੀ ਗੱਲ ਆ।
ਹੂੰ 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 ਹੂੰ
ਜੇ Bhagwant Mann ਪਰਸਨਲ, ਹੁਣ ਜਿਹੜਾ ਕਿ ਉਹ ਹੈਗੇ ਨੇ ਜੀ ਧਰਮ ਸਰੋਤ ਨੇ ਜੀ, ਉਹਨਾਂ ਦੇ ਖਿਲਾਫ ਕੇਸ ਦਰਜ ਹੋਇਆ, ਪੜਤਾਲ ਚੱਲ ਰਹੀ ਆ।
ਹੂੰ ਹੂੰ ਜੀ।
ਅੱਛਾ, ਕੇਸ ਦਰਜ ਹੋਣਾ FIR ਦਰਜ ਹੋਣਾ ਕੋਈ ਗੱਲ ਨਹੀਂ ਹੁੰਦੀ, ਪੁਲਿਸ ਕਰਦੀ ਹੈ ਤੇ ਉਹਦਾ ਕਾਨੂੰਨ ਨੇ ਕੰਮ ਕਰਨਾ, ਦਿਖਾਉਣਾ ਹੁੰਦਾ ਵੀ ਕੀ ਠੀਕ ਹੈ। ਉਸ ਨੂੰ ਪਰਸਨਲੀ ਹੋ ਜਾਣ ਤੋਂ ਪੜਤਾਲ ਵੀ ਦੇਖੀਏ ਜੋ ਹੋਊਗਾ। ਅਜੇ ਤਾਂ ਪੜਤਾਲ ਸੁਖਬੀਰ ਨੂੰ ਚੱਲਣੀ ਆ, ਜਿਹੜੇ ਬਿਜਲੀ ਸਮਝੌਤੇ ਹੋਏ ਨੇ, ਬਿਜਲੀ ਸਮਝੌਤਿਆਂ ਵਿੱਚ ਕਿਹਦੇ ਕਿਹਦਾ ਫਾਇਦਾ ਕੀਤਾ, ਕਿਹਦਾ ਨੁਕਸਾਨ ਪਹੁੰਚਾਇਆ, ਕਿਹਨੂੰ ਲਾਭ ਪਹੁੰਚਾਇਆ, ਉਹ ਵੀ ਪੜਤਾਲ ਸ਼ੁਰੂ ਹੋ ਗਈ ਆ। ਅੱਛਾ, ਉਧਰ ਨੂੰ ਵੀ ਜਾਊਗਾ ਸੂਈ, ਪਤਾ ਨਹੀਂ ਕਿਹਦੇ ਖਿਲਾਫ ਕੀ ਸੂਈ ਪਹੁੰਚ ਜਾਵੇ, ਐਂ ਕਹਿੰਦੇ ਆ। ਤੇ ਬਾਕੀ ਚਲੋ ਐਨੀਥਿੰਗ ਜੋ ਵੀ ਹੋਏਗਾ ਨਾ ਜੀ, ਜੋ ਹੋ ਰਿਹਾ ਇੰਡੀਆ ਗੱਠਜੋੜ ਦੇ ਨਾਲ ਹੋ ਹੀ ਰਿਹਾ, ਪਰ ਲੋਕ ਜਿਹੜੇ ਹੈਗੇ ਆ ਨਾ ਜੀ, ਉਹ ਸਾਰੇ ਸਿਆਣੇ ਆ, ਸਮਝਦੇ ਆ ਲੋਕ ਵੀ ਯਾਰ ਇਹ ਠੀਕ ਆ, ਇਹ ਗਲਤ ਹੈ। ਉਹ ਗੱਲ ਵੱਖ ਹੈ ਕਿ ਜਿਹਨਾਂ ਧਰਮ ਦੀ ਫੀਮ ਖਾ ਲਈ ਨਾ ਉਹ ਨਹੀਂ ਕੋਈ ਸਮਝਦੇ ਜੀ।
ਜੀ, ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।